ਅੰਮ੍ਰਿਤਸਰ, ਥਾਣਾ ਰਣਜੀਤ ਅਵੀਨਿਊ ਵੱਲੋਂ ਸ਼ਹਿਰ ਵਿੱਚ ਮੋਟਰਸਾਈਕਲ ਅਤੇ ਐਕਟੀਵਾ ਚੋਰੀ ਕਰਨ ਵਾਲੇ ਗੈਂਗ ਦਾ ਕੀਤਾ ਪਰਦਾਫਾਸ਼, ਪੰਜੀ ਮੋਟਰਸਾਈਕਲਾਂ ਸਮੇਤ ਦੋ ਕਾਬੂ। ਫੜੇ ਗਏ ਦੋਨਾਂ ਮੁਲਜ਼ਮਾਂ ਦੇ ਖਿਲਾਫ ਪਹਿਲਾਂ ਵੀ ਸੱਤ ਮੁਕੱਦਮੇ ਵਹੀਕਲ ਚੋਰੀ ਤੇ ਐਨਡੀਪੀਐਸ ਦੇ ਦਰਜ ਹਨ। ਹਰਪਾਲ ਸਿੰਘ ਪੰਗੂ ਦੀ ਵਿਸ਼ੇਸ਼ ਰਿਪੋਰਟ।
ਮਾਨਯੋਗ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਸਾਹਿਬ, ਉਹਨਾਂ ਦੇ ਦਿਸ਼ਾ ਨਿਰਦੇਸ਼ ਹੇਠ A C P North additional charge Madam Supinder Kaur ਤੇ ਏਸੀ ਅਤੇ ਐਸਐਚਓ ਰਣਜੀਤ ਐਵਨਿਊ ਮਿਸਟਰ ਰੋਬਿਨ, ਇਹਨਾਂ ਨੇ ਦੋ ਚੋਰ ਗ੍ਰਿਫਤਾਰ ਕੀਤੇ, ਜਿਨ੍ਹਾਂ ਦਾ ਨਾਮ ਹੈ ਹਰਪ੍ਰੀਤ ਸਿੰਘ ਤੇ ਮਹਿੰਗਾ ਸਿੰਘ। ਇਹਨਾਂ ਦੋਨਾਂ ਦੀ ਉਮਰ ਅ, ਤਕਰੀਬਨ ਬੱਤੀ ਸਾਲ ਦੇ ਲਾਗੇ ਤਾਗੇ ਹੈਗੀ ਹੈ ਤੇ ਦਸਵੀਂ ਬਾਰ੍ਹਵੀਂ ਦੇ ਲਾਗੇ ਤਾਗੇ ਤੱਕ ਪੜ੍ਹੇ ਹੈ। ਤੇ ਇਹਨਾਂ ਤੇ F I R number ਸਤਾਸੀ ਡੇਟਡ ਦਸ ਸੱਤ ਦੋ ਹਜ਼ਾਰ ਪੱਚੀ ਅੰਡਰ ਸੈਕਸ਼ਨ ਤਿੰਨ ਸੌ ਤਿੰਨ ਦੋ, ਤਿੰਨ ਸੌ ਸਤਾਰਾਂ ਦੋ B N S Ranjit Avenue register ਹੋਈ ਸੀ। ਤੇ ਬੇਸਿਕਲੀ ਇਹ ਮਾਮਲਾ ਹੈਗਾ, ਇਹਨਾਂ ਤੋਂ ਸਾਨੂੰ ਤੇਈ ਮੋਟਰਸਾਈਕਲ ਤੇ ਦੋ ਐਕਟਿਵਾ, ਟੋਟਲ ਪੱਚੀ ਟੂ ਵੀਲਰਸ ਰਿਕਵਰ ਹੋਏ ਹੈ। ਜਦੋਂ ਇਹ ਆਪਣੇ ਮੋਟਰਸਾਈਕਲ ਤੇ ਜਾ ਰਹੇ ਸੀ ਆਈਟੀਆਈ ਨਾਕਾ ਨੀਅਰ ਰਣਜੀਤ ਐਵਨਿਊ, ਉਥੇ ਪੁਲਿਸ ਪਾਰਟੀ ਨੇ ਰੋਕਿਆ ਤੇ ਰੂਟੀਨ ਚੈਕਿੰਗ ਵੇਲੇ ਤੇ ਇਹਨਾਂ ਨੂੰ ਇਹਨਾਂ ਤੋਂ ਕਾਗਜ਼ ਅ, ਆਪਣਾ ਮੰਗੇ, ਜਿਹੜੇ ਪ੍ਰੋਵਾਈਡ ਨਹੀਂ ਕਰ ਸਕੇ। ਤੇ ਜਦੋਂ ਪੁਲਿਸ ਪਾਰਟੀ ਇਹਨਾਂ ਨੂੰ ਥਾਣੇ ਲੈ ਕੇ ਗਈ ਤੇ ਵੈਰੀਫਾਈ ਕੀਤਾ ਤੇ ਪਤਾ ਚੱਲਿਆ ਕਿ ਇਹਨਾਂ ਨੇ ਅ, ਕਾਫੀ ਮੋਟਰਸਾਈਕਲ ਸ਼ਹਿਰ ਦੀਆਂ ਤੇ ਸ਼ਹਿਰ ਦੇ ਸਰਾਊਂਡਿੰਗਸ ਵੱਖ-ਵੱਖ ਥਾਵਾਂ ਤੋਂ ਮੋਟਰਸਾਈਕਲ ਚੋਰੀ ਕੀਤੇ ਸੀਗੇ। ਤੇ ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਕਿ ਤੇਈ ਅ, ਮੋਟਰਸਾਈਕਲ ਤੇ ਦੋ ਐਕਟਿਵਾ ਇਹਨਾਂ ਤੋਂ ਬਰਾਮਦ ਹੋਏ ਆ। ਤੇ ਜਿਹੜੇ ਅਕਿਊਜ਼ਡ ਹਰਪ੍ਰੀਤ ਸਿੰਘ ਹੈ, ਇਹਦੇ ਤੇ ਪਹਿਲਾਂ ਵੀ ਤਿੰਨ ਕੇਸਿਸ ਹੈਗੇ ਆ। ਅ, ਇਹ ਦੋ ਕੇਸ ਤਾਂ ਰਣਜੀਤ ਐਵਨਿਊ ਥਾਣੇ ਦੇ ਨੇ ਤੇ ਇੱਕ ਲੋਪੋਕੇ ਦਾ ਹੈਗਾ ਹੈ, ਅੰਮ੍ਰਿਤਸਰ ਰੂਰਲ ਦਾ। ਤੇ ਜਿਹੜਾ ਮਹਿੰਗਾ ਸਿੰਘ ਹੈ, ਉਹਦੇ ਤੇ ਚਾਰ ਕੇਸਿਸ ਹੈਗੇ ਆ, ਐਨਡੀਪੀਐਸ ਐਕਟ ਦੇ ਵੀ ਹੈਗੇ ਆ ਤੇ ਤਿੰਨ ਅ, ਘਰਿੰਡਾ ਥਾਣੇ ਦੇ ਨੇ ਅੰਮ੍ਰਿਤਸਰ ਰੂਰਲ ਦੇ ਤੇ ਇੱਕ ਰਣਜੀਤ ਐਵਨਿਊ ਥਾਣੇ ਦਾ ਹੈਗਾ। ਤੇ ਅਸੀਂ ਇਹਨਾਂ ਦਾ ਰਿਮਾਂਡ ਲਿੱਤਾ ਹੈ, ਪੁੱਛਗਿੱਛ ਕਰ ਰਹੇ ਹਾਂ ਤੇ ਜੇ ਸਾਨੂੰ ਹੋਰ ਵੀ ਕੁਝ ਪਤਾ ਚੱਲੂਗਾ, ਅਸੀਂ ਤੁਹਾਡੇ ਤੱਕ ਪਹੁੰਚਾਵਾਂਗੇ।